ਨਾਮ ਪਰਮਜੀਤ ਹੈ। ਮੇਰੇ ਘਰ ਵਾਲੇ ਨੇ ਘਰੇ ਅੱਗ ਲਾਈ ਹੈ। ਉਹ ਕਹਿੰਦੇ, ਉਹ ਮੇਰੀਆਂ ਪੰਜ ਬੇਟੀਆਂ ਨੇ, ਉਹ ਕਹਿੰਦਾ ਵੀ ਮੈਂ ਇਹਨਾਂ ਨੂੰ ਰੱਖਣਾ ਨਹੀਂ ਚਾਹੁੰਦਾ, ਮੇਰਾ ਘਰ ਛੱਡ ਕੇ ਜਾਓ, ਨਹੀਂ ਤਾਂ ਮੈਂ ਐਵੇਂ ਕਰਕੇ ਅੱਗ ਲਾਵਾਂਗਾ। ਪਰਸੋਂ ਉਹਨਾਂ ਨੇ ਲੜਾਈ ਕੀਤੀ ਜਿਹਦੇ ਵਿੱਚ ਮੇਰੀ ਬੇਟੀ ਦੇ ਸਿਰ ਦੇ ਵਿੱਚ ਇੱਟ ਇੱਟ ਵੱਜੀ ਹੋਈ, ਇਸ ਟਾਈਮ ਤੇ ਹਸਪੀਟਲ ਦਾਖਲ ਹੈ। ਰਾਤੀ ਉਹਨੇ ਆ ਕੇ ਸਾਡੇ ਘਰ ਨੂੰ ਅੱਗ ਲਾਤੀ, ਸਾਨੂੰ ਗਲੀ ਗੁਆਂਢ ਨੇ ਬਚਾਇਆ।
ਕੀ ਕਾਰਨ ਕੀ ਹੈ ਜੀ ਅੱਗ ਲਾਉਣ ਦਾ? ਕੀ ਕਹਿੰਦਾ ਹੈ ਦੱਸੋ।
ਉਹ ਕਹਿੰਦਾ ਮੇਰੇ ਘਰ ਦੇ ਵਿੱਚੋਂ ਤੁਸੀਂ ਬਾਹਰ ਚਲੇ ਜਾਓ, ਮੈਂ ਤੁਹਾਨੂੰ ਨਹੀਂ ਰੱਖਣਾ ਚਾਹੁੰਦਾ।
ਅੱਛਾ, ਠੀਕ ਹੈ।
ਉਹ ਦਾਰੂ ਬਹੁਤ ਪੀਂਦਾ।
ਕਿੰਨੀਆਂ ਬੇਟੀਆਂ ਤੁਹਾਡੀਆਂ?
ਮੇਰੀਆਂ ਪੰਜ ਬੇਟੀਆਂ ਨੇ।
ਤੇ ਆਪ ਇਹ ਕੰਮ ਕੀ ਕਰਦਾ?
ਇਹ ਡਰਾਈਵਰੀ ਕਰਦਾ।
ਪ੍ਰਾਈਵੇਟ ਡਰਾਈਵਰ ਲੱਗਿਆ ਹੋਇਆ ਕਿਤੇ?
ਹਾਂਜੀ।
ਹਮ, ਕੀ ਨਾਮ ਕੀ ਇਹਦਾ?
ਇਹਦਾ ਨਾਮ ਕੁਲਦੀਪ ਸਿੰਘ।
ਤੇ ਹੁਣ ਤੁਸੀਂ ਕੀ ਅ, ਪੁਲਿਸ ਨੂੰ ਕੰਪਲੇਂਟ ਕੀਤੀ ਸੀ ਫਿਰ?
ਹਾਂਜੀ, ਅਸੀਂ ਕਾਫੀ ਵਾਰੀ ਕੀਤੀ, ਪਰ ਅਸੀਂ ਪਰਸੋਂ ਜਦੋਂ ਬੇ- ਬੇਟੀ ਨੂੰ ਸੱਟ ਵੱਜੀ, ਅਸੀਂ ਉਦੋਂ ਵੀ ਕੀਤੀ, ਉਦੋਂ ਨਹੀਂ, ਅਸੀਂ ਹਸਪੀਟਲ ਹੀ ਗਏ ਆ। ਇਹਨਾਂ ਨੇ ਸਾਡੇ ਕੋਲ ਬਿਆਨ ਆ ਕੇ ਲਿੱਤੇ ਆ। ਫਿਰ ਇਹਨਾਂ ਨੇ ਕੱਲ੍ਹ ਉਹਨੂੰ ਲਿਆਂਦਾ ਸੀ। ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਚਲੋ ਘਰ ਦਾ ਮੈਟਰ ਹੈ, ਥੋੜ੍ਹਾ ਬਹੁਤਾ ਤੁਹਾਨੂੰ ਇਹ ਪੈਸਾ ਦਊਗਾ ਵੀ ਬੇਟੀ ਦਾ ਇਲਾਜ ਕਰਵਾ ਦਊਗਾ। ਇਹਨਾਂ ਨੇ ਕੱਲ੍ਹ ਸ਼ਾਮ ਨੂੰ ਇਹਨਾਂ ਨੂੰ ਛੱਡਤਾ। ਅਸੀਂ ਇਹਨਾਂ ਨੂੰ ਕਿਹਾ ਵੀ ਸੀ ਵੀ ਇਹ ਘਰੇ ਜਾ ਕੇ ਸਾਨੂੰ ਤੰਗ ਕਰੇਗਾ। ਫਿਰ
ਕਿੰਨੇ ਕੁ ਸਮੇਂ ਤੋਂ ਪਰੇਸ਼ਾਨ ਕਰਦਾ ਸੀ?
ਸਾਨੂੰ ਇਹਨਾਂ ਨੂੰ ਘੱਟੋ ਘੱਟ ਵੀਹ ਸਾਲ ਹੋ ਗਏ।
ਕੋਈ ਅ, ਨਸ਼ਾ ਕਰਨ ਦਾ ਆਦੀ ਹੈ ਜੀ?
ਹਾਂਜੀ, ਦਾਰੂ ਪੀਂਦਾ, ਗਾਂਜਾ ਖਾਂਦਾ।
ਠੀਕ ਹੈ। ਹੁਣ ਤੁਸੀਂ ਕੀ ਇਸ ਤਰ੍ਹਾਂ ਦੀ ਇਨਸਾ- ਇਨਸਾਫ ਦੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਮੰਗਦੇ ਆ ਵੀ ਸਾਡੇ ਮਗਰੋਂ ਲੈ ਜਾਵੇ, ਸਾਨੂੰ ਨਹੀਂ ਚਾਹੀਦਾ। ਜੋ ਜੇ ਬੇਟੀਆਂ ਨੂੰ ਹਿੱਸਾ ਦੇ ਸਕਦਾ ਤਾਂ ਦੇ ਦੇਵੇ, ਨਹੀਂ ਤਾਂ ਫਿਰ ਵੇਖੀ ਜਾਊਗੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਣੀ।
ਕੀ ਕਾਰਨ ਹੋਇਆ ਜਿਹੜੀ ਅੱਗ ਲੱਗੀ ਜੀ?
ਇਹ ਵੀਰੇ ਕਾਰਨ ਨਹੀਂ ਹੋਇਆ ਵੀ ਰਾਤ ਨੂੰ ਹੀ ਆਇਆ ਦਾਰੂ ਪੀ ਕੇ, ਇਹਨੇ ਆ ਕੇ ਤੇ ਪੈਟਰੋਲ ਪਾ ਕੇ ਤੇ ਅੱਗ ਲਾਤੀ।
ਕਿਉਂ, ਕੌਣ ਬੰਦੇ, ਕਿਸ ਕਿਹਨੇ ਲਾਈ ਹੈ ਜੀ ਅੱਗ?
ਇਹ ਜਵਾਈ ਮੇਰੇ ਨੇ।
ਤੁਹਾਡੇ ਜਵਾਈ ਨੇ। ਕਿਉਂ, ਅੱਗ ਲਾਉਣ ਦਾ ਕਾਰਨ ਕੀ ਹੋਇਆ ਜੀ?
ਇਹਨਾਂ ਨੇ ਅੱਗ ਲਾਉਣ ਦਾ ਕਾਰਨ ਪਹਿਲੇ ਗੁੱਡੀਆ ਦੇ ਗਲ ਪੈ ਗਿਆ, ਉਹਦੇ ਥੱਲੋਂ ਕੁੜੀ ਇਹਨਾਂ ਨੇ ਮਸਾਂ ਵੀ ਮੇਰੀ ਕੁੜੀ ਨੇ ਤੇ ਮੇਰੀ ਨੂੰਹ ਨੇ ਵੀ ਇਹਨੂੰ ਥੱਲੋਂ ਕੱਢੀ।
ਹਾਂਜੀ ਹਾਂਜੀ।
ਉਹਨੂੰ ਕੱਢ ਕੇ ਫਿਰ ਇਹਨੇ ਕੱਪੜੇ ਸੀਣ ਵਾਲੀ ਮਸ਼ੀਨ ਚੱਕ ਕੇ ਉਹਦੇ ਗੁੱਡੀਆ ਦੇ ਸਿਰ 'ਚ ਮਾਰਨ ਲੱਗਿਆ। ਮੈਨੂੰ ਇੱਕ ਵਾਰ ਰੌਲਾ ਸੁਣਿਆ, ਮੈਂ ਭੱਜ ਕੇ ਕੋਠੇ ਤੋਂ ਥੱਲੇ ਉਤਰੀ, ਮੈਂ ਮਸ਼ੀਨ ਫੜ ਲਈ, ਫੜੀ ਤੇ ਇਹਨੇ ਬੈੱਡ 'ਤੇ ਸੱਟਤੀ ਮਸ਼ੀਨ। ਉਦੋਂ ਮੁੜ ਕੇ ਫਿਰ ਅਸੀਂ ਭੱਜ ਕੇ ਜਿਵੇਂ ਬਾਹਰ ਨਿਕਲੀਆਂ, ਬਾਹਰ ਨਿਕਲੇ ਇਹਨੇ ਅੰਦਰ ਕੁੰਡਾ ਦੇ ਲਿਆ। ਕੁੰਡਾ ਦੇ ਕੇ ਇਹਨੇ ਖੋਲ੍ਹਿਆ ਟੈਂਕੀ ਦਾ ਢੱਕਣ ਤੇ ਇਹਨੇ ਤੇਲ ਕੱਢ ਕੇ ਤੇ ਇਹਨੇ ਅੱਗ ਲਾ ਦਿੱਤੀ। ਤੇ ਅਸੀਂ ਫਿਰ ਆਂਢ ਗੁਆਂਢ ਸਾਰਿਆਂ ਅਸੀਂ ਰੌਲਾ ਪਾਇਆ, ਆਂਢ ਗੁਆਂਢ ਵੀ ਭਾਈ ਤੁਸੀਂ ਉੱਠੋ, ਸਾਡੇ ਘਰ ਨੂੰ ਅੱਗ ਲੱਗ ਗਈ, ਸਾਡੇ ਘਰ ਨੂੰ। ਫਿਰ ਸਾਡੇ ਆਂਢ ਗੁਆਂਢ ਉੱਠਿਆ, ਉਹਨਾਂ ਵਿਚਾਰਿਆਂ ਕਿਸੇ ਨੇ ਟੂਟੀ ਘਰੋਂ ਆਪਦੀਆਂ ਪੈਪਾਂ ਫੜੀਆਂ, ਕਿਸੇ ਨੇ ਕੁਛ, ਉੱਤੋਂ ਦੀ ਪਾਣੀ ਪਾਇਆ, ਇਹਨੇ ਕੁੰਡਾ ਨਹੀਂ ਖੋਲ੍ਹਿਆ।
ਕੀ ਕਿੰਨੀ ਕੁ ਉਮਰ ਹੈ ਜੀ ਬੰਦੇ ਦੀ?
ਉਹਦੀ ਹੈਗੀ ਚਾਲੀ ਪੰਤਾਲੀ ਸਾਲ ਦੀ।
ਕਿੰਨੇ ਬੱਚੇ ਬੱਚੇ ਨੇ ਕਿੰਨੇ?
ਪੰਜ ਗੁੱਡੀਆਂ ਆ, ਹੋਰ ਕਾਕਾ ਨਹੀਂ ਹੈਗਾ।
ਕੋਈ ਨਸ਼ਾ ਕਰਨ ਦਾ ਆਦੀ ਹੈ ਜੀ?
ਹਾਂਜੀ, ਨਸ਼ਾ ਕਰਦਾ।
ਕੀ ਨਸ਼ਾ ਕਰਦਾ ਜੀ?
ਸ਼ਰਾਬ ਵੀ ਪੀ ਲੈਂਦਾ, ਗਾਂਜਾ ਵੀ ਕਰਕੇ ਤੇ ਇਸ ਤਰ੍ਹਾਂ ਕਰਦਾ।
ਤੇ ਪੁਲਿਸ ਦਾ ਕੰਪਲੇਂਟ ਕੀਤੀ ਸੀ ਤੁਸੀਂ?
ਅਸੀਂ ਪੁਲਿਸ ਕੰਪਲੇਂਟ ਕੀਤੀ ਸੀ, ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ। ਉਹ ਕਹਿੰਦੇ ਇਹ ਜਾਓ ਜਾਓ, ਕਹਿੰਦਾ ਇੱਥੇ ਕੋਈ ਕੰਮ ਨਹੀਂ ਹੈਗਾ ਰਾਤ ਨੂੰ ਤੁਹਾਡਾ। ਅਸੀਂ ਫਿਰ ਭਰਾਵਾ ਘਰੇ ਆ ਗਏ। ਇਹਨੂੰ ਪਹਿਲੇ ਉਹਨਾਂ ਮਾੜਾ ਜਿਹਾ ਬਾਹਰ, ਮੁੜ ਕੇ ਇਹਨੂੰ ਵੀ ਛੱਡਤਾ, ਕਹਿੰਦਾ ਜਾਓ ਜਾਓ, ਕਹਿੰਦਾ ਚਲੋ। ਅਸੀਂ ਫਿਰ ਕਹਿੰਦਾ ਕਿ ਇਹਨੂੰ ਦਾਖਲ ਕਰਾ, ਦਾਖਲ ਕਰਾਓ। ਅਸੀਂ ਕਿਹਾ ਜਾ ਲੈ ਜਾਓ। ਇਹਨਾਂ ਨੇ ਸਾਡੀ ਕੋਈ ਗੌਰ ਨਾ ਕੁਛ, ਫਿਰ ਅਸੀਂ ਘਰੇ ਆ ਗਏ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਕਾਰ- ਮਾਮਲਾ ਹੋਇਆ ਜੀ?
ਜਗਸੀਰ ਸਿੰਘ ਮੇਰਾ ਨਾਮ ਹੈ ਸਰ ਜੀ।
ਅਤੇ ਰਾ ਰਾਤ ਇਹਨਾਂ ਨੇ ਅੱਗ ਉੱਗ ਲਾ ਕੇ ਪਹਿਲੇ ਤਾਂ ਗੁੜੀਆ ਦੇ ਇੱਟ ਉੱਟ ਮਾਰੀ, ਠੀਕ ਹੈ ਜੀ, ਉਹ ਐਡਮਿਟ ਪਈ ਹੈ ਹੋਸਪਿਟਲ। ਫਿਰ ਉਸ ਤੋਂ ਬਾਅਦ ਇਹਨਾਂ ਨੇ ਉੱਥੇ ਜਾ ਕੇ ਉੱਥੇ ਉੱਥੇ ਥਾ ਥਾਣੇ ਅਸੀਂ ਰਿਪੋਰਟ ਕੀਤੀ।
ਥਾਣੇ ਰਿਪੋਰਟ ਕੀਤੀ,
ਰਿਪੋਰਟ ਦੇ ਵਿੱਚ ਰਿਪੋਰਟ ਉਹਨਾਂ ਨੇ ਪਕੜ ਕੇ ਉਹਨੂੰ ਫਿਰ ਉਹਨੂੰ ਛੱਡ ਦਿੱਤਾ ਪੈਸੇ ਪੂਸੇ ਲੈ ਕੇ ਉਹ ਪੁਲਿਸ ਵਾਲਿਆਂ ਨੇ।
ਛੱਡ ਦਿੱਤਾ।
ਅਤੇ ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ। ਸਾਨੂੰ ਬਸ ਇਨਸਾਫ ਮਿਲਣਾ ਚਾਹੀਦਾ। ਉੱਧਰੋਂ ਛੁਡਾ ਕੇ ਆਉਂਦੇ ਗਏ ਜੀ, ਇੱਥੇ ਅੱਗ ਉੱਗ ਲਾਤੀ।
ਨਹੀਂ, ਅੱਗ ਲਾਉਣ ਦਾ ਕਾਰਨ ਕੀ ਬਣਿਆ ਜੀ?
ਘਰੇ ਬੱਚੇ ਮੇਰੇ ਛੋਟੇ ਛੋਟੇ ਬੱਚੇ ਆਏ ਹੋਏ ਸੀ ਉੱਥੋਂ ਫਾਜ਼ਿਲਕਾ ਤੋਂ,
ਅੱਗ ਲਾਉਣ ਦਾ?
ਠੀਕ ਹੈ ਜੀ।
ਠੀਕ ਹੈ, ਗੁੜੀਆ ਦਾ ਪਤਾ ਲੈਣ ਆਏ ਸੀ, ਮੇਰੇ ਮੰਮਾ ਵੀ ਆਏ ਸੀ। ਇਹਨਾਂ ਨੂੰ ਸਾਰਿਆਂ ਨੂੰ ਸਾੜ ਦੇਣਾ ਸੀ ਉਹਨਾਂ ਨੇ। ਗੇਟ ਲਾ ਕੇ ਉਹਨਾਂ ਨੇ ਅੱਗ ਲਾਈ ਉੱਥੇ।
ਕੀ ਨਸ਼ਾ ਨੁਸ਼ਾ ਕੀ ਕਰਦਾ ਜੀ ਉਹ?
ਨਸ਼ਾ ਦਾਰੂ ਪੀਂਦਾ ਜੀ ਅਤੇ ਗਾਂਜਾ ਵੀ ਪੀਂਦਾ ਜੀ, ਬਾਕੀ ਹੋਰ ਨਸ਼ੇ ਦਾ ਪਤਾ ਨਹੀਂ ਕੀ ਕਰਦਾ ਜਿਹੜਾ ਇਹਨੂੰ ਕੋਈ ਸਮਝ ਨਹੀਂ ਆਇਆ।
ਗਾਂਜਾ ਵੀ ਪੀਂਦਾ ਹੈ, ਦਾਰੂ ਵੀ ਪੀਂਦਾ ਹੈ।
ਕੰਮ ਕੀ ਕਰਦਾ ਹੈ ਉਹ?
ਕੰਮ ਜੀ ਡਰਾਈਵਰੀ ਕਰਦਾ ਜੀ।
ਡਰਾਈਵਰ ਕਰਦਾ, ਪ੍ਰਾਈਵੇਟ ਡਰਾਈਵਰ ਹੈ ਕੋਈ ਲੱਗਿਆ ਹੋਇਆ?
ਹਾਂਜੀ, ਉਹ ਪ੍ਰਾਈਵੇਟ ਹੀ ਕਰਦਾ ਜੀ।
ਪ੍ਰਾਈਵੇਟ।
ਘਰੇ ਤਾਂ ਕੋਈ ਪੈਸਾ ਨਾ ਕੋਈ ਧੇਲਾ, ਕੁਛ ਨਹੀਂ ਦਿੰਦਾ, ਖਾਂਦਾ ਹੈ।
ਕੁਛ ਨਹੀਂ ਦਿੰਦਾ, ਕੁੜੀਆਂ ਕੋਲੋਂ ਪੱਲੋਂ ਹੀ ਖਾਂਦਾ ਹੈ, ਕੁੜੀਆਂ ਕਮਾ ਕੇ ਲਿਆ ਕੇ ਦਿੰਦੀਆਂ ਨੇ ਉਹਨਾਂ ਨੂੰ।
ਚਾਰ ਹਜ਼ਾਰ ਰੁਪਈਆ ਕਿਰਾਇਆ ਸਗਰੇ ਲੈਂਦਾ ਬੱਚਿਆਂ ਕੋਲੋਂ।
ਕੋਈ ਆਪਦੇ ਪੱਲੋਂ ਕੁਛ ਨਹੀਂ ਜੀ, ਜੋ ਵੀ ਕੁਛ ਹੈਗਾ ਕੁੜੀਆਂ ਬਣਾਉਂਦੀਆਂ ਨੇ। ਆਹ ਡੱਬੇ ਮਾੜੇ ਮੋਟੇ ਵਿਚਾਰੀਆਂ ਪੈਕ ਪੂਕ ਬਣਾ ਬਣੂ ਕੇ ਚੱਲ ਕੋਈ ਦੋ ਰੁਪਏ ਕਮਾ ਕੇ ਚੱਲ ਆਪਦਾ ਪੇਟ ਪੇਟ ਭਰਦੀਆਂ ਨੇ। ਲੇਕਿਨ ਇਹ ਇਹ ਉਸ ਗੱਲ 'ਤੇ ਨਹੀਂ ਆਉਂਦੇ। ਇਹ ਕਹਿੰਦੇ ਡੱਬੇ ਡੁੱਬੇ ਸਾੜ ਦਿੱਤੇ। ਦੱਸੋ ਇਹਨਾਂ ਦਾ ਕੀ, ਕੌਣ ਭਰੂਗਾ ਨੁਕਸਾਨ? ਸਾਨੂੰ ਤਾਂ ਇਨਸਾਫ ਚਾਹੀਦਾ ਜੀ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਜੀ ਸਰ, ਕੀ ਨਾਮ ਹੈ ਤੇ ਕੀ ਮਾਮਲਾ ਕਿ ਜਿਹੜੀ ਘਰ 'ਚ ਅੱਗ ਲੱਗੀ ਸੀ ਜੀ?
ਇਹ ਸਾਡੇ ਕੋਲ ਪਰਮਜੀਤ ਕੌਰ ਪਤਨੀ ਕੁਲਦੀਪ ਸਿੰਘ ਵਾਸੀ ਗਲੀ ਨੰਬਰ ਢਾਈ ਨੂੰ ਲਿਖਾਇਆ ਵੀ ਉਹਦਾ ਘਰ ਵਾਲਾ ਜਿਹੜਾ ਸ਼ਰਾਬ ਪੀਣ ਦਾ ਆਦੀ ਆ, ਉਹਨੇ ਨਾ ਉਹਦੀ ਆਪਣੀ ਕੁੱਟਮਾਰ ਕੀਤੀ ਸੀ ਲੜਕੀ ਦੀ।
ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਲੜਕੀ ਦਾ ਬਿਆਨ ਲਿਆ ਹੁਣ ਰਾਤ ਉਹਨੇ ਆਪਦੇ ਘਰ ਨੂੰ ਥੋੜ੍ਹਾ ਮੋਟਾ ਅੱਗ ਲਾਈ ਆ, ਮੋਟਰਸਾਈਕਲ ਦੇ ਟਾਇਰ ਟੂਰ ਮੱਚੇ ਆ, ਉਸ ਖਾਲੀ ਡੱਬੇ ਮੱਚੇ ਆ।
ਠੀਕ ਹੈ ਜੀ।
ਉਹ ਪੜਤਾਲ ਕੀਤੀ ਜਾ ਰਹੀ ਹੈ, ਬਿਆਨ ਲੈ ਲਿਆ, ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਅਗਲੀ ਕਾਰਵਾਈ ਕੀਤੀ।
ਨਾਮ ਪਰਮਜੀਤ ਹੈ। ਮੇਰੇ ਘਰ ਵਾਲੇ ਨੇ।